ਸੋ ਨਿਹਾਲ। ਅਕਾਲ। ਪਿਛਲੇ ਦਿਨੀ ਦਾਸ ਇੱਥੇ ਪ੍ਰੋਗਰਾਮ ਤੇ ਆਇਆ ਸੀ ਤੇ ਮੇਰੇ ਮਨ ਵਿੱਚ ਐਵੇਂ ਹੀ ਆਇਆ ਵੀ ਐਡਾ ਵੱਡਾ ਮਹਾਰਾਜ ਦਾ ਸਥਾਨ ਆ, ਸੰਗਤ ਇੱਥੇ ਘੱਟ ਹੀ ਹੋਣੀ ਹੈ, ਥੋੜੀ ਹੋਣੀ ਹੈ। ਪਰ ਅੱਜ ਉਹ ਵਹਿਮ ਮੇਰਾ ਟੁੱਟ ਗਿਆ। ਅੱਜ ਉਹ ਐਸੀ ਕਮਾਲ ਹੋ ਗਈ ਵੀ ਪੈਰ ਰੱਖਣ ਨੂੰ ਥਾਂ ਨਹੀਂ ਹੈ। ਵਧਾਈ ਦੇ। ਸਤਿ ਸ੍ਰੀ ਅਕਾਲ। ਬਈ ਇੰਨਾ ਵੱਡਾ ਇਕੱਠ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਕਰਤਾ ਹੈ। ਵਾਹ ਵਾਹ। ਸਾਧ ਸੰਗਤ ਜੀ, ਵਾਕਿਆ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸੇਵਾਦਾਰ ਵਧਾਈ ਦੇ ਪਾਤਰ ਹਨ, ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕੀਤਾ ਹੈ, ਕਿਉਂਕਿ ਆਪਾਂ ਤੇ ਘਰਾਂ ਤੋਂ ਚੱਲ ਕੇ ਆ ਗਏ ਹਾਂ, ਪ੍ਰਬੰਧ ਕਰਨਾ ਬੜਾ ਔਖਾ।